ਗੁਰ ਮੇਰੇ ਸੰਗਤਾਂ ਉਡੀਕਦੀਆਂ ਜੀ ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ
ਜੀ ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ
ਸੰਗਤਾਂ ਉਡੀਕਦੀਆਂ।
ਸਤਿਗੁਰ ਜੀ ਨਮਸਕਾਰਾਂ ਨਮਸਕਾਰਾਂ ਤੁਹਾਨੂੰ ਤੇ ਮਾਪਿਓ ਤੁਹਾਡਿਆਂ ਬਖਸ਼ਾਂ ਪਿਆਰਿਆਂ ਨੂੰ, ਜਿਨ੍ਹਾਂ ਨੇ ਨਾਮ ਜਪ ਲਏ ਧਰਮੀਆਂ ਤੇਰੇ ਸੰਗਤਾਂ ਉਡੀਕਦੀਆਂ ਜੀ ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ ਜੀ ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ। ਸਤਿਗੁਰ ਜੀ ਜੋ ਤੁਹਾਡੇ ਦਰ ਤੇ ਆਵੇ, ਦਰ ਨੂੰ ਸੀਸ ਨਿਵਾਵੇ, ਸੋ ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਸੋਹਣੇ ਪਲਕਾਂ ਵਾਲਿਓ ਜੀ, ਰੂਹਾਂ ਨੇ ਤੱਕ ਲਏ ਭਰੋਸੇ ਤੇਰੇ ਸੰਗਤਾਂ
ਉਡੀਕਦੀਆਂ ਜੀ ਉਡੀਕਦੀਆਂ,
ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ
ਜੀ ਉਡੀਕਦੀਆਂ,
ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ ਜੀ ਉਡੀਕਦੀਆਂ,
ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ।
ਸਤਿਗੁਰ ਜੀ ਇੱਕ ਤਾਂ ਦੁਖੀਏ ਨੂੰ ਦੁੱਖ ਤੇ ਭੁੱਖ ਨੇ ਤੰਗ ਕਰ ਲਿਆ, ਦੂਜੀ ਦੁਨੀਆ ਮਿਹਣੇ ਮਾਰਦੀ, ਕਹਿੰਦੀ ਸੰਗਤ ਕਰਦੀ ਐ ਵੱਡਿਆਂ ਦਰਵੇਸ਼ਾਂ ਦੀ, ਦੁੱਖ ਤਾਂ ਤੇਰਾ ਹਜੇ ਟੁੱਟਿਆ ਨੀ, ਬਿਨਾਂ ਦਵਾਈਓਂ ਰੋਗ ਹਟਾ ਦਿਓ ਦਰ ਤੇ ਆਈਆਂ ਸੰਗਤਾਂ ਦਾ, ਜੀ ਦੁੱਖ ਆਵੇ ਨਾ ਕਿਸੇ
ਦੇ ਨੇੜੇ ਸੰਗਤਾਂ ਉਡੀਕਦੀਆਂ ਜੀ ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ ਜੀ ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ।
ਸਿੰਬਲਾ ਤੂੰ ਮਾਣ ਨਾ ਕਰੀਂ, ਫਲ ਲੱਗਦੇ ਨੀਵਿਆਂ ਰੁੱਖਾਂ ਨੂੰ, ਨੀਵੇਂ ਲੈ ਗਏ ਖਜ਼ਾਨੇ ਸਾਹਿਬ ਦੇ ਲੁੱਟ ਕੇ, ਜਿਨ੍ਹਾਂ ਨੇ ਨਾਮ ਜਪ
ਲਏ ਧਰਮੀਆਂ
ਤੇਰੇ ਸੰਗਤਾਂ ਉਡੀਕਦੀਆਂ
ਜੀ ਉਡੀਕਦੀਆਂ,
ਦੇ ਦਰਸ਼ਨ ਗੁਰ ਮੇਰੇ ਸੰਗਤਾਂ ਉਡੀਕਦੀਆਂ
ਜੀ ਉਡੀਕਦੀਆਂ, ਦੇ ਦਰਸ਼ਨ ਗੁਰ ਮੇਰੇ ਸੰਗਤਾਂ
ਕਦੀਆਂ ਬਹੁਤ ਜਨਮ ਬਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਥਿਓ ਦਰਸ਼ਨ ਦੇਖੇ। ਲਾ ਕੇ ਰੱਖ ਲਿਓ ਸਤਿਗੁਰ ਜੀ ਨਾਲ ਨੂਰੀ ਕੋਮਲ ਚਰਨਾਂ ਦੇ, ਰੂਹਾਂ ਨੇ ਤਾਕਲੇ
ਪਰੋਛੇ ਤੇਰੇ ਸੰਗਤਾਂ ਡੀਕਦੀਆਂ ਜੀ ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ ਜੀ ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ।
ਸਤਿਗੁਰ ਜੀ ਸਾਡੇ ਨਾਲੋਂ ਤਾਂ ਕੱਖ ਕਾਨੇ ਵੀ ਚੰਗੇ ਨੇ, ਸੋਹਣੇ ਪਲੰਘਾਂ ਵਾਲਿਓ ਜੀ ਸੋਢੀ ਨਗਰੀ ਦੇ। ਚੱਕ ਤੂੜੀ ਲਾਵਾਂ ਨਾਲ ਮਸਤਕ ਦੇ ਤੁਹਾਡਿਆਂ ਕੋਮਲ ਚਰਨਾਂ ਦੀ, ਜਿੱਥੇ ਕਦਮ ਟਿਕ
ਧਰਮੀਆਂ ਤੇਰੇ ਸੰਗਤਾਂ ਡੀਕਦੀਆਂ ਜੀ ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ ਜੀ ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ
ਡੀਕਦੀਆਂ। ਸਤਿਗੁਰ ਜੀ ਕੀ ਵੇਖੋਗੇ ਖੜਕਾ ਕੇ ਸਾਰਿਆਂ ਕੋਟਿਆਂ ਨੂੰ, ਕੋਟਿਆਂ ਵਿੱਚੋਂ ਕੋਟੀਆਂ ਵੀ ਵਾਜਾਂ ਆਉਣਗੀਆਂ, ਫੇਰ ਖਰੇ ਖੋਟੇ
ਵੀ ਬਚਾਂਗੇ
ਤੇਰੇ ਸੰਗਤਾਂ ਡੀਕਦੀਆਂ ਜੀ ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ ਜੀ ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ।
ਓ ਜਿਸ ਮਾਂ ਦੇ ਪੁੱਤ ਹੈ ਨੀ, ਉਸ ਮਾਂ ਨੂੰ ਪਤਾ ਪੁੱਤ ਦੇ ਦੁੱਖ ਦਾ। ਦੁੱਧਾਂ ਵਾਲੀਆਂ ਨੂੰ ਦੁੱਧ ਬਖਸ਼ ਦਿਓ, ਜਿਹਦੇ ਦਾਤ ਘਟ ਗਈ ਵਿੱਚੋਂ ਕਰਮਾਂ ਦਿਓ ਪੁੱਤਰਾਂ ਦੀ। ਲਿਖ ਦਿਓ ਗੁਰੂ ਜੀ ਪੁੱਤਰਾਂ ਦੀਆਂ ਜੋੜੀਆਂ। ਇਹੋ ਜਿਹੇ ਪੁੱਤਰ ਬਖਸ਼ੋ ਜਿਉਂਦੇ ਜੱਗ ਨੇ, ਜਿਹੜੇ ਸੇਵਾ ਕਰਦੇ ਆਪਣੇ ਮਾਪਿਆਂ ਦੀ ਨਾਲ ਸ਼ੌਂਕ ਤੇ ਪ੍ਰੇਮ ਦੇ। ਫੇਰ ਜਸ ਹੋਣਗੇ
ਧਰਮੀਆਂ ਤੇਰੇ ਸੰਗਤਾਂ ਡੀਕਦੀਆਂ ਜੀ ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ ਜੀ ਉਡੀਕਦੀਆਂ। ਦੇ ਦਰਸ਼ਨ ਗੁਰ ਮੇਰੇ ਸੰਗਤਾਂ ਡੀਕਦੀਆਂ।
ਸਤਿਗੁਰ ਜੀ ਪਤਾ ਨੀ ਸਾਡਾ ਕੀ ਹਾਲ ਹੋਣਾ ਸੀ ਵਿੱਚ ਮਾਤ ਲੋਕ ਦੇ। ਅਸਲਾਂ ਭੂਤ ਪ੍ਰੇਤਾਂ ਨੇ ਤੰਗ ਕਰਨਾ ਸੀ ਸਤਿਗੁਰ ਜੀ ਤੁਹਾਡੀ ਆ ਪੈਦਾਵਾਰ ਨੂੰ, ਜੇ ਆਉਣੇ ਹੁੰਦੇ
ਤੇਰਾ ਧਰਮੀਆਂ ਤੇਰੇ ਸੰਗਤਾਂ ਢੀਕਦੀਆਂ ਜੀ ਉਡੀਕਦੀਆਂ, ਤੇ ਦਰਸ਼ਨ ਗੁਰ ਮੇਰੇ ਸੰਗਤਾਂ ਢੀਕਦੀਆਂ ਜੀ ਉਡੀਕਦੀਆਂ, ਤੇ ਦਰਸ਼ਨ ਗੁਰ ਮੇਰੇ ਸੰਗਤਾਂ ਢੀਕਦੀਆਂ।